ਸਾਲੀ ਦੇ ਇਸ਼ਕ ਵਿੱਚ ਅੰਨ੍ਹੇ ਵਿਅਕਤੀ ਨੇ ਆਪਣੇ ਦੋਸਤ ਨਾਲ ਸਲਾਹ ਕੀਤੀ ਤੇ ਉਹਦਾ ਦੋਸਤ ਕਿਹੜਾ ਅੱਗੋਂ ਆਇਨਸਟਾਈਨ ਸੀ, ਜਿਹੜਾ ਉਹਨੂੰ ਬਹੁਤ ਸੋਚ ਸਮਝ ਕੇ ਦੂਰਦਰਸ਼ਤਾ ਦੇ ਨਾਲ ਸਲਾਹ ਦਿੰਦਾ। ਉਹ ਜਿਹੋ ਜਿਹਾ ਮੂਰਖ ਉਹ, ਉਹੋ ਜਿਹਾ ਉਹਦਾ ਦੋਸਤ। ਤੇ ਫੇਰ ਉਹਨਾਂ ਨੇ 1,40,000 ਰੁਪਏ ਵਿੱਚ ਸੌਦਾ ਤੈਅ ਕੀਤਾ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਇੱਕ ਵਿਅਕਤੀ ਜਿਹਦਾ ਨਾਂ ਅਜੇ ਦੱਸਿਆ ਜਾ ਰਿਹਾ, ਅਜੇ ਆਪਣੀ ਕਾਜਲ ਨਾਂ ਦੀ ਜਿਹੜੀ ਸਾਲੀ ਸੀ ਉਹਦੇ ਇਸ਼ਕ ਵਿੱਚ ਅੰਨ੍ਹਾ ਹੋਇਆ ਪਿਆ ਸੀ। ਇੱਕ ਤਰਫਾ ਉਹਨੂੰ ਮੁਹੱਬਤ ਪਿਆਰ ਕਰਦਾ ਸੀ, ਤਾਂ ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਭਾਵੇਂ ਕਿ ਅਜੇ ਜਿਹੜਾ ਹੈਗਾ ਕਈ ਸਾਲ ਪਹਿਲਾਂ ਲਕਸ਼ਮੀ ਨਾਂ ਦੀ ਔਰਤ ਦੇ ਨਾਲ ਵਿਆਹਿਆ ਹੋਇਆ ਸੀ, ਪਰ ਫਿਰ ਵੀ ਉਹਦੀ ਆਪਣੀ ਸਕੀ ਸਾਲੀ ਦੇ ਉੱਪਰ ਨਿਗਾਹ ਸੀ। ਪਰ ਜਿਹੜੀ ਅਜੇ ਦੀ ਸਾਲੀ ਸੀ, ਉਹ ਅਜੇ ਦਾ ਜਿਹੜਾ ਛੋਟਾ ਭਰਾ ਧਨੰਜੇ ਸੀ ਉਹਨੂੰ ਪਿਆਰ ਕਰਦੀ ਸੀ। ਤਾਂ ਉਹ ਉਹਦੇ ਨਾਲ ਨਫ਼ਰਤ ਕਰਦੀ ਸੀ ਆਪਦੇ ਜੀਜੇ ਨਾਲ ਤੇ ਧਨੰਜੇ ਨਾਲ ਪਿਆਰ ਕਰਦੀ ਸੀ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਇੱਕ ਸਾਲ ਪਹਿਲਾਂ ਧਨੰਜੇ ਤੇ ਕਾਜਲ ਨੇ ਵਿਆਹ ਵੀ ਕਰਵਾ ਲਿਆ ਸੀ। ਦੋਨੇ ਆਪਣੀ ਜ਼ਿੰਦਗੀ ਵਿੱਚ ਕਾਫੀ ਖੁਸ਼ ਰਹਿ ਰਹੇ ਸੀ। ਪਰ ਜਿਹੜਾ ਅਜੇ ਸੀ ਉਹ ਬਹੁਤ ਦੁਖੀ ਸੀ ਇਸ ਗੱਲ ਤੋਂ। ਕਾਜਲ ਨੂੰ ਪਤਾ ਸੀ ਕਿ ਮੇਰੇ ਕੁਝ ਵੀ ਗਲਤ ਕਰਨ ਨਾਲ ਮੇਰੀ ਭੈਣ ਦੀ ਵੀ ਜ਼ਿੰਦਗੀ ਬਰਬਾਦ ਹੋਵੇਗੀ, ਇਸੇ ਕਰਕੇ ਉਹ ਚੁੱਪ ਕਰਕੇ ਆਪਣੀ ਜ਼ਿੰਦਗੀ ਨੂੰ ਕੱਟਦੀ ਆਈ। ਤਾਂ ਜਿਹੜਾ ਅਜੇ ਸੀ ਉਹਦੇ ਮਨ ਵਿੱਚ ਨਫ਼ਰਤ ਪਲ ਰਹੀ ਸੀ ਦਿਨੋਂ ਦਿਨ ਕਿ ਕਾਜਲ ਨਾਲ ਤਾਂ ਮੈਂ ਵਿਆਹ ਕਰਾਉਣਾ ਚਾਹੁੰਦਾ ਸੀ, ਭਾਵੇਂ ਕਿ ਮੈਂ ਪਹਿਲਾਂ ਵਿਆਹਿਆ ਸੀ, ਫਿਰ ਵੀ ਮੈਂ ਦੂਜਾ ਵਿਆਹ ਇਹਦੇ ਨਾਲ ਕਰਾਉਣਾ ਚਾਹੁੰਦਾ ਸੀ। ਇਹਨੇ ਮੇਰੇ ਛੋਟੇ ਭਰਾ ਦੇ ਨਾਲ ਵਿਆਹ ਕਰਾ ਲਿਆ, ਲਵ ਮੈਰਿਜ ਕਰਾ ਲਈ ਆ ਤੇ ਇਹ ਦੋਨੋਂ ਖੁਸ਼ੀ-ਖੁਸ਼ੀ ਰਹਿ ਰਹੇ ਆ। ਇਹਦੇ ਕਰਕੇ ਉਹ ਕਾਫੀ ਤੰਗ ਪਰੇਸ਼ਾਨ ਰਹਿੰਦਾ ਸੀ ਤੇ ਉਹਨਾਂ ਤੋਂ ਬਦਲਾ ਲੈਣਾ ਚਾਹੁੰਦਾ ਸੀ। ਇਸੇ ਕਰਕੇ ਉਹਨੇ ਆਪਣੇ ਇੱਕ ਕਰਨ ਨਾਂ ਦੇ ਦੋਸਤ ਨਾਲ ਸਲਾਹ ਕੀਤੀ ਬੈਠ ਕੇ ਕਿ ਆਪਾਂ ਜਿਹੜਾ ਮੇਰਾ ਭਰਾ ਏ ਧਨੰਜੇ, ਉਹਨੂੰ ਮਾਰ ਮੁਕਾਉਣਾ ਏ। ਤਾਂ ਦੋਵਾਂ ਨੇ 1,40,000 ਰੁਪਏ ਵਿੱਚ ਸੌਦਾ ਤੈਅ ਕਰ ਲਿਆ। ਅਜੇ ਨੇ 1 ਲੱਖ ਰੁਪਇਆ ਕਰਨ ਨੂੰ ਐਡਵਾਂਸ ਵਿੱਚ ਦੇ ਦਿੱਤਾ। ਤਾਂ ਉਹਨਾਂ ਨੇ ਬੰਦੇ ਸੱਦ ਕੇ, ਕੋਈ ਅਣਪਛਾਤੇ ਵਿਅਕਤੀ ਸੱਦ ਕੇ ਤਾਂ ਜਿਹੜਾ ਧਨੰਜੇ ਸੀ ਉਹਦੇ ਉੱਪਰ ਹਮਲਾ ਕਰਾ ਦਿੱਤਾ। ਤਾਂ ਜਿਹੜਾ ਅਜੇ ਧਨੰਜੇ ਸੀ ਉਹਦੀ ਮੌਤ ਹੋ ਗਈ। ਸ਼ੋਰੂਮ ਦੇ ਬਾਹਰ ਕਿਸੇ ਨੇ ਪੁਲਿਸ ਨੂੰ ਦੱਸਿਆ ਕਿ ਧਨੰਜੇ ਨਾਂ ਦਾ ਵਿਅਕਤੀ ਆ ਜਿਹੜਾ, ਉਹਨੂੰ ਮਾਰ ਮੁਕਾਇਆ ਪਿਆ ਏ। ਇਹ ਜਿਹੜੀ ਘਟਨਾ ਏ, ਇਹ ਝਾਰਖੰਡ ਦੇ ਬੋਕਾਰੋ ਜ਼ਿਲ੍ਹੇ ਦੀ ਦੱਸੀ ਜਾ ਰਹੀ ਆ, ਬੋਕਾਰੋ ਥਾਂ ਦੀ ਦੱਸੀ ਜਾ ਰਹੀ ਆ। ਤਾਂ ਉੱਥੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੌਕੇ ਤੇ ਪਹੁੰਚੀ, ਲਾਸ਼ ਨੂੰ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ। ਪੁਲਿਸ ਨੂੰ 72 ਘੰਟੇ ਲੱਗ ਗਏ ਖੋਜ ਕਰਦੇ ਕਰਦੇ ਕਿ ਆਖਰ ਇਸ ਵਿਅਕਤੀ ਦਾ ਕਤਲ ਕਿਹਨੇ ਕੀਤਾ। ਤਾਂ ਜਦੋਂ ਪੁਲਿਸ ਨੇ ਦੋ ਵਿਅਕਤੀਆਂ ਨੂੰ ਫੜਿਆ ਇਸ ਵਿਅਕਤੀ ਦੇ ਕਤਲ ਦੇ ਮਾਮਲੇ ਵਿੱਚ, ਤਾਂ ਉਹਨਾਂ ਨੂੰ ਫਿਰ ਉਹਨਾਂ ਵਿਅਕਤੀਆਂ ਤੋਂ ਸਾਰੀ ਕਹਾਣੀ ਪਤਾ ਲੱਗੀ ਕਿ ਜਿਹੜਾ ਅਜੇ ਆ ਉਹ ਆਪਣੀ ਸਾਲੀ ਨੂੰ ਇੱਕ ਤਰਫਾ ਪਿਆਰ ਕਰਦਾ ਸੀ। ਇੱਕ ਤਰਫਾ ਪਿਆਰ ਕਰਨ ਕਰਕੇ ਤਾਂ ਉਹਦੇ ਮਨ ਵਿੱਚ ਨਫ਼ਰਤ ਪਨਪ ਗਈ ਸੀ ਕਿ ਇਹ ਦੋਨੋਂ ਜੀ ਬਹੁਤ ਵਧੀਆ ਰਹਿ ਰਹੇ ਆ, ਤੇ ਇਹ ਜਿਹੜੀ ਸਾਲੀ ਆ, ਉਹ ਮੇਰੀ ਗੱਲ ਉਹਨੇ ਸੁਣੀ ਨਹੀਂ ਤੇ ਮੇਰੇ ਭਰਾ ਦੇ ਨਾਲ ਵਿਆਹ ਕਰਾ ਲਿਆ। ਇਸ ਕਰਕੇ ਉਹ ਬਦਲਾ ਲੈਣਾ ਚਾਹੁੰਦਾ ਸੀ। ਇਸੇ ਕਰਕੇ ਉਹਨੇ ਆਪਣੇ ਦੋਸਤ ਦੇ ਨਾਲ ਸਲਾਹ ਕੀਤੀ ਤੇ ਦੋਸਤ ਨੂੰ ਵੀ ਕੋਈ ਸਮਝ ਸੂਝ ਤਾਂ ਹੈ ਨਹੀਂ ਸੀ ਜਿਹੜਾ ਉਹਨੂੰ ਸਮਝਾ ਸਕਦਾ। ਉਹਨੇ ਵੀ ਉਹਦੀ ਜਿਹੜੀ ਹਾਂ ਦੇ ਵਿੱਚ ਹਾਂ ਮਿਲਾਈ, ਤਾਂ ਉਹਨਾਂ ਨੇ ਮਿਲ ਕੇ ਪਲੈਨਿੰਗ ਕੀਤੀ। ਪਲੈਨਿੰਗ ਕਰਕੇ ਜਿਹੜਾ ਧਨੰਜੇ ਸੀ, ਉਹਨੂੰ ਮੌਤ ਦੇ ਘਾਟ ਉਤਾਰਤਾ। ਹੁਣ ਪੁਲਿਸ ਨੇ ਦੋ ਵਿਅਕਤੀ ਤਾਂ ਅਰੈਸਟ ਕਰ ਲਏ ਆ, ਪਰ ਜਿਹੜੇ ਇਸ ਮਾਮਲੇ ਵਿੱਚ ਜਿਹੜਾ ਅਜੇ ਆ, ਉਹ ਫਰਾਰ ਆ। ਇਸ ਟਾਈਮ ਪੁਲਿਸ ਥਾਂ ਥਾਂ ਤੇ ਛਾਪੇਮਾਰੀ ਕਰ ਰਹੀ ਆ ਕਿ ਜਿਹੜਾ ਅਜੇ ਆ, ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਪੁਲਿਸ ਹਿਰਾਸਤ ਵਿੱਚ ਲਿਆ ਜਾਵੇ। ਜਿਹੜਾ ਇਹ ਵਿਅਕਤੀ ਸੀ ਮਰਨ ਵਾਲਾ ਧਨੰਜੇ, ਉਹਦੀ ਪਤਨੀ ਜਿਹੜੀ ਕਾਜਲ, ਉਹਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਇਸ ਅਜੇ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਕਿੰਨੇ ਬੇਵਕੂਫ ਨੇ ਲੋਕ ਕਿ ਇੱਕ ਤੂੰ ਆਪਦਾ ਘਰ ਉਜਾੜ ਲਿਆ, ਆਪਦੇ ਬੱਚੇ ਰੋਲ ਲਏ, ਤੇ ਦੂਸਰਾ ਜਿਹੜੀ ਉਹ ਵਿਚਾਰੀ ਸੀ, ਤੇਰੀ ਸਾਲੀ ਸੀ, ਤਾਂ ਤੂੰ ਉਹਨੂੰ ਉਜਾੜ ਕੇ ਰੱਖਤਾ, ਤੇ ਨਾਲੇ ਜਿਹੜਾ ਤੇਰਾ ਸਕਾ ਭਰਾ ਸੀ, ਆਪਣਾ ਭਰਾ, ਤੇ ਉਹਨੂੰ ਤੂੰ ਮੌਤ ਦੇ ਘਾਟ ਉਤਰਵਾ ਦਿੱਤਾ ਏ। ਉਹਨੂੰ ਇੱਕ ਹਿਸਾਬ ਨਾਲ ਉਸੇ ਨੇ ਹੀ ਉਹਦਾ ਕਤਲ ਕੀਤਾ ਹੋ ਗਿਆ, ਕਿਉਂਕਿ ਬਦਲਾ ਹੀ ਉਹਨੇ ਲੈਣਾ ਸੀ, ਹੋਰ ਕਿਸੇ ਦੀ ਕੀ ਦੁਸ਼ਮਣੀ ਸੀ? ਬਾਕੀਆਂ ਨੇ ਤਾਂ ਆਪਦਾ ਕੰਮ ਜਿਹੜਾ ਪੈਸੇ ਵਾਸਤੇ ਕੀਤਾ। ਕਿੱਡੀ ਘਟੀਆ ਹੋ ਚੁੱਕੀ ਆ ਸੋਚ ਮਨੁੱਖਾਂ ਦੀ ਕਿ ਨਾ ਉਹ ਖੁਦ ਜਿਉਂਦੇ ਨੇ ਤੇ ਨਾ ਕਿਸੇ ਨੂੰ ਜਿਉਣ ਦਿੰਦੇ ਨੇ। ਤਾਂ ਉਹਨਾਂ ਨੇ ਇੱਕ ਤਰਫਾ ਇਹ, ਪਹਿਲੀ ਗੱਲ ਤਾਂ ਇਹ ਜਿਹੜਾ ਹੈਗਾ ਪਿਆਰ ਪੂਰ ਤਾਂ ਹੈ ਹੀ ਨਹੀਂ, ਕਿਉਂਕਿ ਜੇਕਰ ਅਜੇ ਨੂੰ ਆਪਣੀ ਸਾਲੀ ਦੇ ਨਾਲ ਸੱਚਮੁੱਚ ਕੋਈ ਦਿਲੀ ਲਗਾਅ ਹੁੰਦਾ, ਕੋਈ ਪਿਆਰ ਹੁੰਦਾ, ਤਾਂ ਉਹ ਇੰਨੀ ਘਟੀਆ ਕਰਤੂਤ ਕਰ ਹੀ ਨਹੀਂ ਸਕਦਾ ਸੀ। ਕਿਉਂਕਿ ਜਿਹੜਾ ਵਿਅਕਤੀ ਕਿਸੇ ਨੂੰ ਪਿਆਰ ਕਰਦਾ ਨਾ, ਉਹ ਚਾਹੁੰਦਾ ਕਿ ਜਿਹਨੂੰ ਮੈਂ ਪਿਆਰ ਕਰਦਾ, ਘੱਟੋ ਘੱਟ ਉਹ ਸੁਖੀ ਰਵੇ, ਖੁਸ਼ ਰਵੇ। ਜੇਕਰ ਉਹ ਮੈਨੂੰ ਪਿਆਰ ਨਹੀਂ ਕਰਦਾ ਨਾ, ਤਾਂ ਉਹ ਜਿੱਥੇ ਵੀ ਆ ਖੁਸ਼ ਤਾਂ ਰਵੇ, ਸੁਖੀ ਤਾਂ ਰਵੇ। ਇਹ ਥੋੜ੍ਹੀ ਆ ਕਿ ਕੋਈ ਕਿਸੇ ਦੀਆਂ ਖੁਸ਼ੀਆਂ ਦੇਖ ਕੇ, ਕਿਸੇ ਦੇ ਸੁੱਖ ਦੇਖ ਕੇ ਮਤਲਬ ਤੜਫ ਉੱਠਦਾ ਤੇ ਫਿਰ ਇਹ ਸੋਚਣ ਲੱਗ ਜਾਵੇ ਕਿ ਮੈਂ ਇਹਨੂੰ ਮਾਰ ਹੀ ਮੁਕਾਉਣਾ, ਇਹਦੀਆਂ ਖੁਸ਼ੀਆਂ ਹੀ ਸਾਰੀਆਂ ਖੋਹ ਲੈਣੀਆਂ। ਇੰਨੀ ਘਟੀਆ ਸੋਚ ਤਾਂ ਕੋਈ ਪਿਆਰ ਕਰਨ ਵਾਲਾ ਵਿਅਕਤੀ ਦੂਜੇ ਪ੍ਰਤੀ ਰੱਖ ਹੀ ਨਹੀਂ ਸਕਦਾ, ਜਿਵੇਂ ਇਹ ਅਜੇ ਨੇ ਦਿਖਾਈ ਆ। ਤਾਂ ਇਹ ਅਜੇ ਦੀ ਸਿਰਫ ਹਵਸ ਸੀ ਆਪਦੀ ਸਾਲੀ ਪ੍ਰਤੀ, ਜੋ ਇਲਜ਼ਾਮ ਅਜੇ ਦੇ ਉੱਪਰ ਲੱਗ ਰਹੇ ਆ ਜਾਂ ਜੋ ਉਹ ਮਾਰਨ ਵਾਲੇ ਵਿਅਕਤੀਆਂ ਨੇ ਕਬੂਲੀਆਂ ਗੱਲਾਂ ਕਿ ਅਜੇ ਨੇ ਕਤਲ ਕਰਵਾਇਆ, ਤਾਂ ਇਹ ਸਿਰਫ ਅਜੇ ਦੀ ਹਵਸ ਹੋ ਸਕਦੀ ਆ ਆਪਦੀ ਸਾਲੀ ਪ੍ਰਤੀ, ਉਹਦਾ ਇੱਕ ਤਰਫਾ ਪਿਆਰ ਕੀ ਪਿਆਰ ਹੋ ਹੀ ਨਹੀਂ ਸਕਦਾ। ਤਾਂ ਬੇਹੱਦ ਘਟੀਆ ਮਾਨਸਿਕਤਾ ਏ, ਇਹੋ ਜਿਹੀ ਗੰਦੀ ਮਾਨਸਿਕਤਾ ਤੋਂ ਬਚ ਕੇ ਰਹਿਣਾ ਚਾਹੀਦਾ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਹੋਰ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਆ। ਇਸ ਪੂਰੇ ਮਾਮਲੇ ਦੇ ਵਿੱਚੋਂ ਅੱਗੇ ਚੱਲ ਕੇ ਕੀ ਨਿਕਲ ਕੇ ਸਾਹਮਣੇ ਆਉਂਦਾ ਪੁਲਿਸ ਦੀ ਤਫਤੀਸ਼ ਦੇ ਵਿੱਚੋਂ, ਉਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਜਿਹੜੀ ਪਹਿਲੀ ਗੱਲ ਨਿਕਲ ਕੇ ਸਾਹਮਣੇ ਆਈ ਆ, ਜਿਹੜੇ ਉਹ ਫੜੇ ਗਏ, ਗ੍ਰਿਫਤਾਰ ਹੋਏ ਵਿਅਕਤੀਆਂ ਨੇ ਪੁਲਿਸ ਕੋਲੇ ਕਬੂਲ ਕੀਤੀ ਹੈ ਤੇ ਪੁਲਿਸ ਨੇ ਮੀਡੀਆ ਦੇ ਵਿੱਚ ਦੱਸੀ ਆ, ਉਹ ਇਹੀ ਆ ਕਿ ਅਜੇ ਇੱਕ ਤਰਫਾ ਪਿਆਰ ਆਪਣੀ ਸਾਲੀ ਨੂੰ ਕਰਦਾ ਸੀ, ਜਿਹਦੇ ਕਰਕੇ ਉਹਨੇ ਗੁੱਸੇ ਦੇ ਵਿੱਚ ਆ ਕੇ ਬਦਲਾ ਲੈਣ ਖਾਤਰ ਆਪਣੇ ਹੀ ਸਕੇ ਭਰਾ ਦਾ ਕਤਲ ਕਰਵਾ ਦਿੱਤਾ।